ਕਿਹੜੇ ਕੱਲੋਂ ਦੀ ਸੁਣਾਈ ਹੋਣ ਦੇ ਦੀ ਪਾਣੀ ਸਾਡਾ ਕਪਾੜੀ ਦੇ ਅੰਦਰ ਚਾ ਗਿਆ ਸਾਡੇ ਸਾਰੀਆਂ ਪੇਟੀਆਂ ਤੱਕ ਪਾਣੀ ਅੰਦਰ ਚਲ ਗਿਆ ਸਾਡਾ ਦਾਤ ਤੱਕ ਸਾਰਾ ਖਰਾਬ ਹੋ ਗਿਆ ਸਾਡੇ ਗੱਲ ਕੇ ਬੈਟ ਗੱਲ ਕੋਈਆਂ ਦੀਾਰੇ ਹੀ ਬੰਦੇ ਅਸੀਂ ਕਿੱਥੋਂ ਕਦੇ ਕਰੀਏ ਸਾਡੀ ਚਾਰ ਚਾਰ ਗੱਲੀਆਂ ਇਹ ਘਰ ਵਾ ਸਾਡੇ ਅਸੀਂ ਕਿੱਥੋਂ ਕਰੀਏ ਸਾਡਾ ਕੋ ਪੰੰਗਿਆ ਨਹੀਂ ਜਾਂਦਾ ਸਾਡਾ ਸੁੱਕਿਆ ਹੋਇਆ ਨਹੀਂ ਮੰੰਗਿਆ ਜਾਂਦਾ ਜਦੋਂ ਬਾਦਸ਼ਾਹ ਸਾਡੇ ਅੰਦਰ ਜਾਂਦਾ ਪਾ ਲਈ ਆਈ ਇਹਾਂ ਦੇ ਪਾਣੀ ਦਾ ਮਕਾ ਨਹੀਂ ਨਾਲੀਆਂ ਦੇ ਪਾਣੀ ਲੋਕਾਂ ਦੀ ਸਾਡੇ ਪਾਣੀ ਦਾ ਮਕਾਸ ਕੀਤਾ ਜਾਵੇ ਬੰਦਕੀ ਭਾਜੀ ਆ ਕੇ ਸਾਡਾ ਮੋਕਾ ਦੇਖਾ ਜਾਏ ਇਹ ਕੀ ਗੰਦੀ ਗੰਦਗੀ ਆ ਨਾ ਇੰਨਾ ਕ ਮਛਰ ਸਾਡੇ ਘਰ ਚ ਕੋਈ ਨਾ ਕੋਈ ਬਿਮਾਰੀ ਰਹਿੰਦਾ ਮੰੰਗੇ ਨਹੀਂ ਜਾਂਦਾ ਕੋਈ ਨਾ ਕੋਈ ਬਿਮਾਰੀ ਰਹਿੰਦਾ ਵਾ ਮੇਰਾ ਨਾਮ ਬਲਜੀਤ ਸਿੰਘ ਮੈਂ ਪਿੰਡ ਤਿਬਰ ਤੋਂ ਪੰਚ ਹੋਣ ਦੇ ਨਾਤੇ ਸਾਡੇ ਪਿੰਡ ਦੀ 10000 ਵੋਟਾਂ ਜ਼ਿਲ੍ਹਾ ਗੁਰਦਾਸਪੁਰ ਦੇ ਤੇ ਸਭ ਤੋਂ ਵੱਡਾ ਪਿੰਡ ਤੇ ਬੜਾ ਇੱਥੇ 20 ਕਿੱਲਿਆਂ ਤੋਂ ਪਲੱਸ ਛੱਪੜ ਹੈ ਤੇ 20 ਕਨਾਲਾ ਥਾਂ ਨਹੀਂਗਾ ਇੱਥੇ ਬਚਿਆ 20 ਕਨਾਲਾ ਥਾਂ ਨਹੀਂ ਬਚਿਆ ਤੇ ਪਿੰਡ ਦੇ ਲੋਕ ਇੰਨੇ ਪਰੇਸ਼ਾਨ ਨੇ ਘਰਾਂ ਦੇ ਵਿੱਚ ਗਲੀਆਂ ਦੇ ਵਿੱਚ ਗੋਡੇ-ਗੋਡੇ ਪਾਣੀ ਆ ਪੰਚਾਇਤ ਨੂੰ ਇੰਨੇ ਪਰੇਸ਼ਾਨ ਪਿੰਡ ਵਾਲੇ ਫਿਰ ਕਰਦੇ ਨੇ ਘਰਾਂ ਚ ਆ ਕੇ ਬਹਿ ਕੇ ਸਾਨੂੰ ਫਿਰ ਕੋਈ ਰਾਹ ਨਹੀਂ ਲੱਭਦਾ ਪਹਿਲਾਂ ਵੀ ਨਿਸ਼ਾਨਦੇਹੀ ਕਰਾਈ ਪਿੰਡ ਵਾਲਿਆਂ ਨੇ ਜਿਨ੍ਹਾਂ ਨੇ ਘਰ ਬਣਾਲੇ ਉਹਨਾਂ ਰੋਕਤੀ ਹੁਣ ਜਦੋਂ ਉਹਨਾਂ ਦੇ ਅੱਗੇ ਹੱਥ ਜੋੜਦੇ ਆ ਵੀ ਸਾਰੇ ਪਿੰਡ ਦਾ ਮਸਲਾ ਸਾਡਾ ਨਿੱਜੀ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ ਸਾਰੇ ਸਾਡੇ ਆਪਣੇ ਹੀ ਪਰਿਵਾਰਾਂ ਨੇ ਇਹਨਾਂ ਨੂੰ ਛੱਪੜ ਹੀ ਲੱਭਾ ਇਹਨਾਂ ਨੂੰ ਘਰ-ਬਾਰ ਬਣਾਉਣ ਵਾਸਤੇ ਕੀ ਗੱਲ ਇਹਨਾਂ ਦੇ ਕੋਲ ਆਪਣੀ ਹੋਰ ਜ਼ਿਆਦਾ ਤਹਿਣੀ ਸੀ ਇਹ ਕਰਕੇ ਸਾਡੇ ਲੋਕਾਂ ਦੀ ਭੁੱਖ ਜ਼ਿਆਦਾ ਵੱਧ ਗਈ ਆ ਜਿਹਦੇ ਘਰ ਦੇਗੇ ਛੱਪੜ ਉਹ ਕਹਿੰਦਾ ਵੀ ਮੈਂ ਹੀ ਮਾਲਕਾ ਸਾਰੇ ਦਾ ਸਾਰਾ ਮੈਂ ਵੜ ਲਾਂ ਦੂਜੀ ਗੱਲ ਪੁਲਿਸ ਪ੍ਰਸ਼ਾਸਨ ਦੀ ਮੰਗ ਕੀਤੀ ਆ ਐਸਐਸਪੀ ਸਾਹਿਬ ਡੀਸੀ ਸਾਹਿਬ ਦੇ ਆਰਡਰ ਨੇ ਅਜੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ ਸਾਰਾ ਪਿੰਡ ਤੁਸੀਂ ਵੀਡੀਓ ਬਣਾ ਕੇ ਦੱਸ ਦਿੱਤਾ ਵੀ ਇੱਥੇ ਘੜਾ ਮਾਨ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਇਹ ਚੀਜ਼ ਦੇ ਉੱਤੇ ਕਿਉਂ ਨਹੀਂ ਸਖਤ ਹੋ ਰਹੇ ਵੀ ਇਹ ਮਹਿਕਮਾ ਤੁਹਾਡਾ ਕਿਉਂ ਨਹੀਂ ਪਹੁੰਚਿਆ ਇਹਨਾਂ ਨੂੰ ਕਿੰਨੇ ਕਿੰਨੇ ਪ੍ਰੈਸ਼ਰ ਪਾਇਆ ਕਿਉਂ ਨਹੀਂ ਆਇਆ ਤੁਹਾਡਾ ਪੁਲਿਸ ਪ੍ਰਸ਼ਾਸਨ ਕੋਈ ਉਹ ਨਹੀਂ ਆਇਆ ਤੁਹਾਡਾ ਵੀਡੀਓ ਸਾਹਿਬ ਕਿਉਂ ਨਹੀਂ ਆਇਆ ਤੁਹਾਡਾ ਤਹਿਸੀਲਦਾਰ ਸਾਹਿਬ ਕੀ ਕਾਰਨ ਕਿਹਦਾ ਪ੍ਰੈਸ਼ਰ ਇਹਦੇ ਉੱਤੇ ਇੱਕ ਪਾਸੇ ਸਾਰਾ ਪਿੰਡ ਇੱਕ ਪਾਸੇ ਪੰਚਾਇਤ ਦਾ ਮਤਾ ਇੱਕ ਪਾਸੇ 10000 ਵੋਟ ਇਹ ਇੱਥੇ ਅੱਧਾ ਪਿੰਡ ਪਾਣੀ ਦੇ ਗਲੀਆਂ ਦੇ ਵਿੱਚ ਪਾਣੀ ਮੱਛਰਾਂ ਪਿੰਡ ਦੇ ਵਿੱਚ ਇੰਨਾ ਤੰਗ ਪ੍ਰੇਸ਼ਾਨ ਲੋਕ ਹੋ ਰਹੇ ਨੇ ਕਾਫੀ ਦਾ ਸਾਧਨ ਹੀ ਕੋਈ ਨਹੀਂ ਰਹਿਗਾ ਤਿੱਬੜ ਦੇ ਵਿੱਚ ਇਹ ਸਾਡਾ ਪਿੰਡ ਗਰਦਾਖਰ ਤੇ ਸਭ ਤੋਂ ਵੱਡਾ ਪਿੰਡ ਤਿੱਬ ਤੇ ਮੇਰਾ ਨਾਮ ਸਰਿੰਦਰ ਸਿੰਘ ਆ ਮੇਰੇ ਘਰ ਦੇ ਸਰਪੰਚ ਆ ਤੇ ਮੇਰੇ ਪਿੰਡ ਦੇ ਟੋਟਲ 21 ਕਿਨਾਰੇ ਛੱਪੜ ਵਾ ਤੇ ਕਾਫੀ ਛੱਪੜ ਪੂਰੇ ਗਏ ਆ ਕਿੱਲੇ 21 ਕਿੱਲੇ ਛੱਪੜ ਵਾ ਤੇ ਕਾਫੀ ਛੱਪੜ ਪੂਰੇ ਗਏ ਆ ਤੇ ਲੋਕਾਂ ਨੂੰ ਬੜੀ ਪ੍ਰੋਬਲਮ ਹੋਣਦੀ ਆ ਪਾਣੀ ਲੋਕਾਂ ਦੇ ਘਰ ਵਿੱਚ ਖੜਾ ਵਾ ਤੇ ਪਹਿਲੇ ਵੀ ਇਹ ਨਿਸ਼ਾਨਦੀ ਵਾਸਤੇ ਗਰਦੌਰ ਸਾਹਿਬ ਨੂੰ ਸੱਦਿਆ ਜਾਂ ਨਿਸ਼ਾਨਦੀ ਕਰਕੇ ਕੋਈ ਮਸਲੇ ਦਾ ਹੱਲ ਕੀਤਾ ਜਾਵੇ ਜਿਹੜੀ ਖਾਲੀ ਜਗ੍ਹਾ ਨੂੰ ਪਟਾ ਕੇ ਉਸ ਪਾਣੀ ਛੁੱਟਿਆ ਜਾਵੇ ਤੇ ਇਹਦੇ ਵਿੱਚ ਗਰਦੌਰ ਸਾਹਿਬ ਆਏ ਹੀ ਪਿਛਲੀ ਵਾਰੀ ਵੀ ਡੱਕਿਆ ਗਿਆ ਹੁਣ ਵੀ ਡੱਕਿਆ ਗਿਆ ਵਾ ਪੁਲਸ ਵੀ ਪੁਲਸ ਪ੍ਰੋਟੈਕਸ਼ਨ ਵੀ ਮਿਲੀ ਆ ਉਹ ਪੁਲਸ ਵੀ ਨਹੀਂ ਆਈ ਵੀਡੀਓ ਦਫਤਰ ਵੀ ਚਿੱਠੀ ਕੱਢੀ ਆ ਉਹਨਾਂ ਚੋਂ ਵੀ ਕੋਈ ਨਹੀਂ ਆਇਆ ਤੇ ਸਾਡੀ ਇਹੋ ਹੀ ਬੇਨਤੀ ਆ ਪ੍ਰਸ਼ਾਸਨ ਗਾੜੀ ਵੀ ਇਹ ਮੇਰੇ ਪਿੰਡ ਦੇ ਮਸਲਾ ਹੱਲ ਕੀਤਾ ਜਾਏ ਪਾਣੀ ਲੋਕਾਂ ਦੇ ਘਰਾਂ 'ਚ ਖੜੋਤਾ ਵਾ ਮੱਛਰ ਬੜਾ ਹੋ ਗਿਆ ਬਿਮਾਰੀਆਂ ਲੱਗਣੀਆਂ ਲੋਕਾਂ ਨੂੰ ਇਹਦਾ ਜਲਦ ਜਲਦ ਹੱਲ ਕਰਵਾਇਆ ਜਾਏ ਇਹ ਤਕਰੀਬਨ 100 150 ਘਰ ਵਾ 100 150 ਘਰ ਵਾ ਜਿਹੜਾ ਪਾਣੀ 'ਚ ਡੁੱਬਾ ਹੋਇਆ ਤੇ ਕੋਈ ਨਾਲਾ ਵੀ ਨਹੀਂ ਵਧਿਆ ਸਾਰਾ ਬਲੌਕ ਜੇ ਆਵਾਜ਼ ਤੇ ਕੋਈ ਬਹੁਤ ਗੰਦਗੀ ਪਈ ਆ ਤੇ ਇਹ ਨਾ ਇਹ ਰੋਜ਼ ਹੀ ਸਾਡੇ ਘਰਾਂ 'ਚ ਆਉਂਦੇ ਆ ਤੇ ਸਾਡੇ ਕੋਈ ਕੋਈ ਹੱਲ ਨਹੀਂ ਹੈ ਛੱਪਣ ਨੂੰ ਮਤਲਬ ਖਾਲੀ ਕਰਾ ਕੇ ਤੁਸੀਂ ਤੁਹਾਡਾ ਤੁਸੀਂ ਮੀਟ ਹੀ ਆਈਏ ਤੁਸੀਂ ਇਹ ਆਵਾਜ਼ ਲੋਗੋਨੇ ਤੱਕ ਖੜੋ ਉਹਨਾਂ ਨੂੰ ਪੁੱਛੋ ਕਿ ਇਹ ਕਿਉਂ ਨਹੀਂ ਆਏ ਪਤਾ ਨਹੀਂ ਮੈਂ ਨਹੀਂ ਕਹਿ ਸਕਦਾ ਉਹਨਾਂ ਨੂੰ ਪੁੱਛੋ ਵੀ ਉਹ ਕੋਈ ਨਹੀਂ ਆਏ ਉਹਨਾਂ ਨੂੰ ਕੀ ਪ੍ਰੈਸ਼ਰ ਆ ਜੀ ਤੁਹਾਨੂੰ ਚਿੱਠੀਆਂ ਆਹੀ ਹਨ ਦੋ ਤਿੰਨ ਘੰਟੇ ਹੋ ਗਏ ਢੀਕ ਦੇਣ ਨੂੰ ਤੇ ਫਿਰ ਜੋ ਹੁੰਦਾ ਪ੍ਰਸ਼ਾਸਨ ਵੀ ਧਰਨਾ ਲਾਵਾਂਗੇ ਸ਼ਿਕਾਇਤ ਰੋਕਾਂਗੇ ਫਿਰ ਜਮਿਆਰੀ ਪ੍ਰਸ਼ਾਸਨ ਦੀ ਹੋਊਗੀ ਪਿੰਡ ਵਿੱਚ ਛੱਪੜ ਦਾ ਪਾਣੀ ਦਾ ਨਿਕਾਸ ਨਹੀਂ ਹੈਗਾ ਪਾਣੀ ਸਾਡੇ ਕਬਰਿਆਂ ਤੱਕਰ ਪਹੁੰਚ ਰਿਹਾ ਸਾਨੂੰ ਬਹੁਤ ੰਗੀਆਂ ਗਲੀਆਂ 'ਚ ਪਾਣੀ ਖਲੋਤਾ ਦਾ ਸਾਨੂੰ ਪਾਣੀ ਦੇ ਨਿਕਾਸ ਦਾ ਮਤਲਬ ਆ ਸਾਡੇ ਪਾਣੀ ਦਾ ਹੱਲ ਹੋਣਾ ਚਾਹੀਦਾ ਸਾਡੇ ਗਲੀਆਂ 'ਚ ਪਾਣੀ ਨਹੀਂ ਖਲੋਣਾ ਚਾਹੀਦਾ ਨਾਲੀਆਂ 'ਚ ਪਾਣੀ ਖਲੋਤੇ ਦਾ ਗੰਦੇ ਮੱਛਰ ਕਰਕੇ ਬੰਬਾਰੀਆਂ ਪੈਦਾ ਹੋਣਦੀਆਂ ਸਾਡੇ ਬੱਚੇ ਬਹੁਤ ਤੰਗ ਆ ਤੇ ਪਿੰਡ ਦੇ ਵਿੱਚ ਰਹਿਣ ਵਾਲੇ ਆ ਅੱਜ ਕੱਲ੍ਹ ਇਸ ਕਰਕੇ ਅਸੀਂ ਕੱਟੇ ਹੋਏ ਜੀ ਸਾਨੂੰ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ ਮਾੜੇ ਜੀ بارشਾਂ ਆਉਂਦੀਆਂ ਪਾਣੀ ਸਾਡੇ ਕਮਰਿਆਂ ਚੋਂ ਬਾਅਦ ਤੋਂ ਪੀਣਾ ਵੀ ਪਾਣੀ ਨਹੀਂ ਹੁੰਦਾ ਜਿਹੜਾ ਸਾਡੇ ਘਰਾਂ ਦਾ ਪਾਣੀ ਆ ਰੋਜ਼ ਦੀ ਬਰਤੋ ਵਾਲਾ ਪਾਣੀ ਵੀ ਉੱਥੇ ਘਰੋਤਾ ਰਹਿੰਦਾ ਨਿਕਾਤਾ ਨਹੀਂ ਪਾਣੀ ਦਾ ਸਾਡੇ ਬਜ਼ੁਰਗਾਂ ਨੂੰ ਸਾਡੇ ਬੱਚਿਆਂ ਨੂੰ ਨੰਗਾ ਦੀ ਬਹੁਤ ਤੰਗੀ ਆ ਰਹੀ ਹੈ ਸ਼ਿਕਾਇਤ ਅੱਗੇ ਇੱਕ ਦੋ ਵਾਰੀ ਅਸੀਂ ਅਸੀਂ ਸਰਪੰਚ ਮੈਂਬਰਾਂ ਨੂੰ ਕਿਹਾ ਕੋਈ ਮਸਲਾ ਨਹੀਂ ਹੱਲ ਹੋਉਂਦਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਦੇシャਕਾ ਆਣ ਕੇ ਸਾਡੇ ਕੋਈ ਅੱਗੋਂ ਵੀ ਆਣ ਕੇ ਸਾਡੇ ਪਿੰਡ ਦੇ ਵਿੱਚ ਸਾਡੀ ਗਲੀਆਂ ਚਾਣ ਕੇ ਮੌਕਾ ਦੇਖ ਸਕਦੇ ਆ ਨਾਲੇ ਦੀ ਪ੍ਰੋਬਲਮ ਹੈ ਪਾਣੀ ਛੱਪੜ ਦਾ ਪਾਣੀ ਪਿੰਡ ਦਾ ਪਾਣੀ ਕਿਸ ਪਾਸੇ ਨਹੀਂ ਜਾਂਦਾ ਇਸ ਬੰਦੀ ਜਿਹੜੀ ਇਹ ਨਿਸ਼ਾਨ ਦੀ ਵਾਸਤੇ ਆਈ ਪਹਿਲਾਂ ਜਿਹੜਾ ਸਬੰਧਤ ਮਹਿਕਮਾ ਉਹਨੂੰ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਹੈ ਵੀਡੀਓ ਦਫ਼ਤਰ ਵਾਲਾ ਅਸੀਂ ਵੀਡੀਓ ਦਫ਼ਤਰ ਦੇ ਅਧਿਕਾਰੀ ਦੇ ਕਰਮਚਾਰੀ ਆਏ ਆ ਸਾਡੇ ਦਫ਼ਤਰ ਤੇ ਪਟਵਾਰੀ ਵੀ ਆਏ ਆ ਥਾਲ ਮੈਂ ਖੁਦ ਆਇਆ ਅੱਜ ਇੱਥੇ ਆ ਕੇ ਜਦੋਂ ਉਹਦੇ ਪਿੰਡ ਦੇ ਨਿਸ਼ਾਨਦੀ ਕਰ ਲੈ ਕੇ ਪਹਿਲਾਂ ਵੀ ਇਕਵਰੀ ਨਿਸ਼ਾਨਦੀ ਕਰਨ ਆਏ ਤੇ ਉਦੋਂ ਲੜਾਈ ਝਗੜਾ ਹੋਣ ਦਾ ਖਤਰਾ ਦੇਖ ਕੇ ਤਾਂ ਪੁਲਿਸ ਡਿਸ ਇਮਾਨਜੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਿਆ ਸਾਨੂੰ ਫੋਰਸ ਮਿਲ ਗਈ ਸੀ ਅੱਜ ਜਹੀਂ ਜਦੋਂ ਉੱਥੇ ਨਿਸ਼ਾਨਦੀ ਕਰ ਆਪਣਾ ਸਾਰਾ ਰਿਕਾਰਡ ਫੀਲਡ ਕਰਕੇ ਬਾਅਦ ਅਸੀਂ ਇਮਾਨਜੋਗ ਐਸਐਸਓ ਸਾਹਿਬ ਕੋ ਆਏ ਅਸੀਂ ਵੀ ਸਾਨੂੰ ਫੋਰਸ ਚਾਹੀਦੀ ਆ ਜਦੋਂ ਇੱਥੇ ਆ ਕੇ ਦੇਖਿਆ ਉਹ ਤੇ ਜਿਹੜਾ ਜਿਹੜੇ ਕਬਜ਼ੇ ਵਾਲੀ ਜਗ੍ਹਾ ਵਾ ਉਹਦੇ ਵਿੱਚ ਘੱਟੋ ਘੱਟ 20 ਆਦਮੀਆਂ ਜਿਹੜਾ ਨੇ ਕਬਜ਼ਾ ਕੀਤਾ ਵਾ ਉੱਥੇ ਜਿਹੜੀ ਸਥਿਤੀ ਜਿਹੜੀ ਜ਼ਿਆਦਾ ਖਤਰੇ ਵਾਲੀ ਬਣਦੀ ਅਸੀਂ ਐਸਐਸਓ ਸਾਹਿਬ ਨੇ ਸਲਾਹ ਕੀਤੀ ਵੀ ਸਾਨੂੰ ਫੋਰਸ ਜਿਹੜੀ ਇਹਦੀ ਬਾਦ ਚਾਹੀਦੀ ਆ ਬਾਦ ਫੋਰਸ ਕਰਕੇ ਹੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਾਇਆ ਕਿ ਸਾਨੂੰ ਬਾਦ ਫੋਰਸ ਚਾਹੀਦੀ ਆ ਨਾਲ ਇਹਦੇ ਸਾਨੂੰ ਮੈਜਿਸਟਰੇਟ ਚਾਹੀਦਾ ਬ ਤਾਂ ਜੋ ਜੇ ਕੋਈ ਹਾਲਾਤ ਹੋ ਜੇ ਵੜਨ ਉਥੇ ਜੇ ਕੋਈ ਖਤਰੇ ਵਾਲੀ ਗੱਲ ਹੋਵੇ ਤਾਂ ਕਾਰਵਾਈ ਕੀਤੀ ਜਾ ਸਕੇ ਐਸੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਸਾਨੂੰ ਫੋਰਸ ਦਿੱਤੀਆਂ ਸੀ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਫੋਰਸ ਇੱਥੇ ਜਿਹੜੀ ਘਟੋ ਘਟ 100 ਤੋਂ 200 ਆਦਮੀ ਚਾਹੀਦਾ ਸਾਨੂੰ ਫੋਰਸ ਨਾਲ ਘਰਾਂ ਵਿੱਚ ਜਾਣਾ ਮੈਂ ਸੀ ਘਰਾਂ ਵਿੱਚ ਜਾ ਕੇ ਸਥਿਤੀ ਕਰਨੀ ਕੋਈ ਵੀ ਕੋਈ ਵੀ ਕਿਸੇ ਤਰ੍ਹਾਂ ਦੇ ਹਾਲਾਤ ਵੀ ਬਣ ਸਕਦੇ ਆ ਹਾਲਾਤਾਂ ਨੂੰ ਸੰਭਲਣ ਲਈ ਤੁਹਾਨੂੰ ਜੀਸ਼ਟ ਦੀ ਚਾਹੀਦਾ